ਹਾਂਜੀ ਚੰਨੀ ਸਾਹਿਬ, ਅੱਜ ਪਹਿਲਾਂ ਤਾਂ ਮੁਬਾਰਕਾਂ ਜੀ, ਅੱਜ Nakodar ਦੇ ਵਿੱਚ ਪਹੁੰਚੇ ਆ, ਪਹਿਲੀ ਮੀਟਿੰਗ ਕਰ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ Nakodar ਦੇ ਵਿੱਚ ਆਪਣੇ ਹਰ ਪਿੰਡ ਚੋਂ ਜਿਹੜੇ ਮੇਨ ਵਰਕਰ ਹੈ, ਜਿਨ੍ਹਾਂ ਨੇ ਬੂਥ ਸਾਂਭੇ ਹੈ, ਬੂਥਾਂ ਦੇ ਵਿੱਚ ਪੋਲਿੰਗ ਏਜੰਟ ਬਣੇ ਹੈ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਧੰਨਵਾਦ ਕੀਤਾ ਹੈ। ਤੇ ਮੈਂ ਸਾਰੇ Nakodar ਹਲਕੇ ਦੇ ਲੋਕਾਂ ਦਾ ਵੀ ਧੰਨਵਾਦ ਕਰਦਾ ਹੱਥ ਜੋੜ ਕੇ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਸਾਨੂੰ Nakodar ਹਲਕੇ 'ਚੋਂ ਜਿਤਾਇਆ।
ਸਰ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ?
ਸਭ ਤੋਂ ਬੜੀ ਮੈਂ ਉੱਥੇ ਵੀ ਗੱਲ ਕੀਤੀ ਹੈ ਕਿ ਨਸ਼ਿਆਂ ਦੀ ਜਿਹੜੀ ਸਾਨੂੰ ਇੱਥੇ ਲਾਹਨਤ ਹੈ, ਉਸ ਨੂੰ ਹਟਾਉਣ ਵਾਸਤੇ ਅਸੀਂ ਸੰਘਰਸ਼ ਕਰਨਾ ਹੈ। ਜਿਹੜੇ ਜਿਹੜੇ ਲੋਕ ਨਸ਼ਾ ਵੇਚਦੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਇਹ ਅਸੀਂ ਸੁਨਿਸ਼ਚਿਤ ਕਰਾਂਗੇ ਔਰ ਇਸ ਦੇ ਬਾਰੇ ਜਿਹੜਾ ਵੀ ਨਸ਼ਾ ਵੇਚਦਾ ਉਹਦੇ ਮਗਰ ਪਵਾਂਗੇ।
ਸਰ, ਜ਼ਿਲ੍ਹਾ ਜਲੰਧਰ ਦੇ ਕੰਮ ਕਿਸ ਤਰ੍ਹਾਂ ਕੀਤੇ ਜਾਣਗੇ?
ਜ਼ਿਲ੍ਹਾ ਜਲੰਧਰ ਦੇ ਕੰਮ ਵੀ ਹੁਣ ਜਿਵੇਂ ਸਰਕਾਰ ਬਣੇਗੀ ਤੇ ਜਿਸ ਤਰ੍ਹਾਂ ਦਾ ਅੱਗੇ ਮਾਹੌਲ ਬਣੇਗਾ, ਉਸ ਤਰੀਕੇ ਦੇ ਨਾਲ ਕੰਮ।
ਸਰ, ਜਲੰਧਰ 3.5 ਮਹੀਨੇ ਦੇ ਕਾਰਜਕਾਲ।
ਮੇਰਾ ਤੁਸੀਂ ਠੀਕ ਕਹਿ ਰਹੇ ਹੋ, ਡੇਢ 3.5 ਮਹੀਨੇ ਦਾ ਕਾਰਜਕਾਲ ਰਿਹਾ, ਉਹ ਲੋਕਾਂ ਨੂੰ ਪਸੰਦ ਆਇਆ। ਉਹਦੇ ਜਿਹੜੇ ਕੰਮ ਆਏ, ਉਹਨਾਂ 'ਚ ਲੋਕਾਂ ਨੂੰ ਬੜੇ ਫਾਇਦੇ ਮਿਲੇ। ਉਹਨਾਂ ਨੂੰ ਯਾਦ ਕਰਕੇ ਲੋਕਾਂ ਨੇ ਮੈਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਤੇ ਮੈਂ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਸੀਗਾ 13-0 ਕੀਤਾ ਜਾਊਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, 13-0 ਤਾਂ ਕਿਆ ਰਹਿਣਾ ਸੀ, ਤੀਆ ਲੜਾ ਹੀ ਰਹਿ ਗਿਆ, ਏਕਾ ਚੱਕਿਆ ਗਿਆ ਪਿੱਛੇ ਤੇ। ਉਹ ਵੀ ਸਾਡੀਆਂ ਸ਼ਾਇਦ ਕੋਈ ਗਲਤੀਆਂ ਰਹਿ ਗਈਆਂ, ਜਿਹਦੇ ਕਰਕੇ ਤਿੰਨ ਸੀਟਾਂ ਵੀ ਇਹਨਾਂ ਨੂੰ ਆ ਗਈਆਂ। ਅੱਗੇ ਤੋਂ ਜਿਹੜਾ ਇਹਨਾਂ ਨੇ ਕਿਹਾ ਸੀ 13-0 ਹੋਏਗਾ, ਉਹ ਬਿਲਕੁਲ ਇਹਨਾਂ ਦਾ ਸ਼ੋਅ ਫਲੋਪ ਹੋ ਗਿਆ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨੂੰ ਭਗਵੰਤ ਮਾਨ ਜੀ ਸਹੀ ਤਰੀਕੇ ਨਾਲ ਆਮ ਆਦਮੀ ਪਾਰਟੀ ਚਲਾ ਨਹੀਂ ਸਕੀ। ਇਹ ਬੁਰੀ ਤਰ੍ਹਾਂ ਫੇਲ ਹੋ ਗਏ ਹੈ। ਲੋਕ ਇਹਨਾਂ ਤੋਂ ਅੱਕ ਚੁੱਕੇ ਹੈ, ਥੱਕ ਚੁੱਕੇ ਹੈ। ਲੋਕ ਆਪਣੇ ਆਪ ਅੱਜ ਪਛਤਾਵਾ ਕਰ ਰਹੇ ਕਿ ਅਸੀਂ ਇਹਨਾਂ ਨੂੰ ਲਿਆ ਕੇ ਬੜੀ ਗਲਤੀ ਕੀਤੀ। ਉਹ ਗਲਤੀ ਨੂੰ ਲੋਕ ਸੁਧਾਰ ਰਹੇ ਹੈ, ਜਿਹਦੇ ਕਰਕੇ ਇਹਨਾਂ ਨੂੰ ਲੋਕਾਂ ਨੇ ਰਿਜੈਕਟ ਕਰ ਦਿੱਤਾ।
ਸਰ, ਇੱਕ ਕਿੱਕਲੀ ਸੁਣਾਈ ਜਾਂਦੀ ਸੀ ਹਰ ਇੱਕ ਸ਼ੋਅ ਤੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਕਿੱਕਲੀ ਸੁਣਾਈ ਜਾਂਦੀ ਸੀ, ਉਹਦੇ ਬਾਅਦ ਕਿੱਕਲੀਆਂ ਹੀ ਰਹਿ ਗਈਆਂ, ਉਹ ਰਹਿ ਗਿਆ ਉਹਦੇ ਬਾਅਦ। ਅਸਲ ਦੇ ਵਿੱਚ ਇਹ ਡਰਾਮਾ ਆਰਟਿਸਟ ਹੈ ਤੇ ਅੱਜ ਤੱਕ ਇਹਨੇ ਸਟੇਜ ਦੀ ਆਰਟਿਸਟ ਹੀ ਛੱਡੀ ਨਹੀਂ, ਇਹਨੇ ਸਟੇਟ ਦੀ ਗੱਲ ਕਿਤੇ ਕੋਈ ਕੀਤੀ ਓ ਨਹੀਂ, ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕੀਤਾ। Thank you, ਬਹੁਤ ਧੰਨਵਾਦ।